ਵਡੇਰੀ ਹੈ, ਪਰ ਚਾਅ ਕਿੰਨਾ ਹੈ ਮਨ ਦੇ ਵਿੱਚ?
ਬਹੁਤ ਜ਼ਿਆਦਾ ਹੈਗਾ ਵਾ। ਬਾਬੇ ਦੇ ਦਰਸ਼ਨ ਕਰਨੇ ਮੇਨ ਸੀ, ਮਤਲਬ ਹੈਗਾ ਕਿ ਬਾਬੇ ਦਰਸ਼ਨ ਕਰਨੇ ਹੈਗੇ। ਹਾਂਜੀ ਹਾਂਜੀ, ਉਹ ਬਾਬਾ ਆਪ ਲੈ ਕੇ ਆਏ ਹੈਗੇ, ਆਪੇ ਦਰਸ਼ਨ ਕਰਾ ਰਹੇ ਹੈਗੇ। ਉਹਨਾਂ ਨੇ ਸਿੰਘ ਭੇਜ ਦਿੱਤੇ ਹੈਗੇ।
ਜਿਨ੍ਹਾਂ ਦੀ ਇੱਥੋਂ ਅੰਦਰੋਂ ਜੁੜਦੀ ਹੈ ਨਾ ਤਾਰ, ਉਹ ਪਹੁੰਚਦੇ ਇੱਥੇ। ਰਸਤਾ ਦੇਖੋ ਕਿੰਨਾ ਕਠਿਨ।
ਕੋਟਾਨ ਕੋਟਾਨ ਕਲਗੀਆਂ ਵਾਲੇ ਦਾ ਸ਼ੁਕਰ ਹੈ, ਬਿੰਤਾਂ ਬੇਅੰਤ ਬੇਅੰਤ ਸ਼ੁਕਰ ਹੈ। ਅਸੀਂ ਸਦਕੇ ਜਾਂਦੇ ਹਾਂ ਕਲਗੀਆਂ ਵਾਲੇ ਦੇ, ਜਿਨ੍ਹਾਂ ਨੇ ਇਸ ਦਰ ਦੇ ਆਪਾਂ ਨੂੰ ਦਰਸ਼ਨ ਦਿੱਤੇ ਹਨ।
ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਯਾਤਰਾ ਦੇ ਲਈ ਬੱਚੇ, ਬਜ਼ੁਰਗ ਤੇ ਨੌਜਵਾਨ ਜਿਹੜੇ ਹਨ ਅੱਜ ਸਮਾਪਤੀ ਦੇ ਉੱਪਰ ਆ ਰਹੇ ਹਨ, ਕਿਉਂਕਿ ਅੱਜ ਸੰਪੂਰਨਤਾ ਦੀ ਅਰਦਾਸ ਹੋ ਰਹੀ ਹੈ ਔਰ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਹਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਨਤਮਸਤਕ ਹੋਣ ਵਾਸਤੇ ਆ ਰਹੀਆਂ ਹਨ। ਸਾਡੇ ਨਾਲ ਇੱਥੇ ਇੱਕ ਬਜ਼ੁਰਗ ਹਨ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਕਿਉਂਕਿ ਜਿਹੜੀ ਚੜ੍ਹਾਈ ਹੈ ਬਹੁਤ ਕਠਿਨਾਈ ਵਾਲੀ ਹੈ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਟਿਆਲੇ ਤੋਂ ਆਏ ਹਾਂ ਜੀ।
ਠੀਕ ਹੈ। ਚੜ੍ਹਾਈ ਬਹੁਤ ਕਠਿਨਾਈ ਵਾਲੀ ਆ, ਬਹੁਤ ਕਠਿਨਾਈਆਂ ਦਾ ਸਾਹਮਣਾ ਕਰਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਆਣ ਕੇ ਨਤਮਸਤਕ ਹੋਣਾ ਪੈਂਦਾ ਏ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮਹਿਸੂਸ ਤੇ ਬਹੁਤ ਵਧੀਆ ਕਰ ਰਹੇ ਹਾਂ। ਕਲਗੀਆਂ ਨੇ ਆਪੇ ਲੈ ਆਂਦਾ, ਉਹਨਾਂ ਦੀ ਕਿਰਪਾ ਹੋਵੇ ਸਾਰੇ ਆਪੇ ਆ ਜਾਂਦੇ।
ਜੀ। ਜੀ।
ਬਸ ਹਿੰਮਤ ਨਹੀਂ ਬੰਦੇ ਨੂੰ ਹਾਰਨੀ ਚਾਹੀਦੀ।
ਜੀ।
ਜਿਹੜਾ ਬੰਦਾ ਹਿੰਮਤ ਹਾਰ ਗਿਆ ਉਹਦਾ ਨਹੀਂ।
ਜੀ। ਜੀ।
ਕਲਗੀਆਂ ਵਾਲੇ ਤੇ ਆਸ ਰੱਖੋ, ਕਲਗੀਆਂ ਨਾਲ ਤੁਹਾਡੀ ਬਾਂਹ ਫੜ ਕੇ ਆਪੇ ਲੈ ਜਾਏਗਾ। ਮੇਰੇ ਤੋਂ ਜ਼ਿਆਦਾ ਬਜ਼ੁਰਗ ਹੈਗੇ, ਨੀਚੇ ਪੈਦਲ ਆ ਰਹੇ ਹੈ, ਘੋੜੇ ਵਾਲੇ ਵਾਪਸ ਹੋ ਗਏ, ਜਿਹੜੇ ਬਜ਼ੁਰਗ ਹੈ ਉਹ ਪੈਦਲ ਆ ਰਹੇ।
ਜੀ। ਜੀ।
ਪਰਮਾਤਮਾ ਸਾਰਿਆਂ ਨੂੰ ਹਿੰਮਤ ਬਖਸ਼ੇ, ਸਭ ਨੂੰ ਆਪਣੇ ਦਰਸ਼ਨ ਦਾਰੇ ਬਖਸ਼ੇ। ਮਹਾਰਾਜ ਕਰੇ ਹਰ ਸਾਲ ਸਾਨੂੰ ਦਰਸ਼ਨ ਦਾਰੇ ਬਖਸ਼ਦੇ ਰਹਿਣ, ਇਸ ਤਰ੍ਹਾਂ ਹੀ ਆਉਂਦੇ ਰਹੀਏ।
ਅੱਜ ਸੰਪੂਰਨਤਾ ਦੀ ਅਰਦਾਸ ਹੋ ਜਾਣੀ ਹੈ, ਕਵਾੜ ਬੰਦ ਹੋ ਜਾਣੇ ਨੇ, ਮਨ ਦੇ ਵਿੱਚ ਵਿਲਵਲੇ ਕਿੱਦਾਂ ਦੇ ਨੇ?
ਮਨ ਦਾ ਵਲਵਲਾ ਬਸ ਅਗਲੇ ਸਾਲ ਕਲਗੀਆਂ ਵਾਲਾ ਕਿਰਪਾ ਕਰੇ ਫਿਰ ਦੁਬਾਰਾ ਲੈ ਕੇ ਆਵੇ। ਮਹਾਰਾਜ ਹਿੰਮਤ ਬਖਸ਼ੇ, ਸਰੀਰਾਂ ਨੂੰ ਦੇਰ ਦਾਨ ਬਖਸ਼ੇ, ਹਾਜ਼ਰੀਆਂ ਭਰਨ ਜੋਗਾ ਹੋ ਜੀ।
ਜੀ। ਜੀ। ਜੀ।
ਮੇਰੇ ਵਰਗੇ ਕੋਕਰ ਨੂੰ ਦਰਸ਼ਨ ਦਿੱਤੇ, ਕੋਟਾਨ ਕੋਟਾਨ ਕਲਗੀਆਂ ਵਾਲੇ ਦਾ ਸ਼ੁਕਰ ਹੈ, ਬਿੰਤਾਂ ਬੇਅੰਤ ਬੇਅੰਤ ਸ਼ੁਕਰ ਹੈ।
ਜੀ। ਜੀ। ਜੀ।
ਅਸੀਂ ਸਦਕੇ ਜਾਂਦੇ ਹਾਂ ਕਲਗੀਆਂ ਵਾਲੇ ਦੇ, ਜਿਨ੍ਹਾਂ ਨੇ ਇਸ ਦਰ ਦੇ ਆਪਾਂ ਨੂੰ ਦਰਸ਼ਨ ਦਿੱਤੇ ਹਨ।
ਜੀ। ਕਿਹੜੀ ਜਗ੍ਹਾ ਤੋਂ ਬਾਬਾ ਜੀ ਆਏ ਹੋ ਤੁਸੀਂ?
ਲੁਧਿਆਣੇ।
ਠੀਕ ਹੈ। ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਅੱਜ? ਭਾਵੁਕ ਹੋ ਰਹੇ ਹੋ ਬਹੁਤ ਜ਼ਿਆਦਾ ਅੱਜ, ਕਿਉਂਕਿ ਕਵਾੜ ਬੰਦ ਹੋ ਜਾਣੇ ਅੱਜ ਮਹਾਰਾਜ ਦੇ।
ਕਰਮ ਵਾਲਿਆਂ ਨੂੰ ਦਰਸ਼ਨ ਦਰਸ਼ਨ ਹੁੰਦੇ ਆ।
ਜੀ।
ਇਹ ਕਿਸੇ ਨੂੰ, ਹਰ ਇੱਕ ਨੂੰ ਨਹੀਂ ਹੁੰਦੇ ਨਾ।
ਜੀ।
ਉੱਥੋਂ ਮੁੜਦੇ ਦੇਖੋ ਜਾ ਕੇ ਕਿੰਨੇ ਮੁੜ ਗਏ।
ਜੀ।
ਜਿਨ੍ਹਾਂ ਕੋਲੇ ਚਾਰ ਪੈਸੇ ਵੀ ਆ, ਸਿਹਤ ਵੀ ਆ।
ਜੀ। ਜੀ।
ਇਹ ਜਿੰਨਾ ਕੋਲ ਅੰਦਰੋਂ ਪਿਆਰ ਆ ਉਹ ਆਉਂਦੇ ਆ ਇੱਥੇ, ਦੂਜੇ ਨਹੀਂ ਆਉਂਦੇ।
ਜੀ। ਜੀ।
ਜਿਨ੍ਹਾਂ ਦੀ ਇੱਥੋਂ ਅੰਦਰੋਂ ਜੁੜਦੀ ਹੈ ਨਾ ਤਾਰ, ਉਹ ਪਹੁੰਚਦੇ ਇੱਥੇ।
ਜੀ।
ਰਸਤਾ ਦੇਖੋ ਕਿੰਨਾ ਕਠਿਨ।
ਜੀ।
ਘੋੜੇ ਵੀ ਨਹੀਂ ਚੜ੍ਹਦੇ, ਬਹੁਤ ਮਜਬੂਰੀ ਨਾਲ ਘੋੜੇ ਚੜ੍ਹ ਕੇ।
ਜੀ। ਜੀ।
ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ, ਤੁਹਾਡੇ ਮਾਲਕਾਂ ਦਾ ਧੰਨਵਾਦ, ਜਿਨ੍ਹਾਂ ਨੇ ਇਸ ਜਗ੍ਹਾ ਤੇ ਆ ਕੇ ਸਾਡਾ ਦੁੱਖ ਸੁਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਕਿਤੇ ਨਾ ਕਿਤੇ ਸੰਗਤਾਂ ਭਾਵੁਕ ਹੋ ਰਹੀਆਂ ਹਨ, ਕਿਉਂਕਿ ਅੱਜ ਮਹਾਰਾਜ ਦੀ ਜਿਹੜੀ ਸੰਪੂਰਨਤਾ ਦੀ ਅਰਦਾਸ ਹੋ ਜਾਣੀ ਹੈ। ਨੌਜਵਾਨ ਵੀਰ ਵੀ ਹਨ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਟਿਆਲਾ ਦੇ ਨਾਲ ਸਨੌਰ ਤੋਂ ਬਿਲੋਂਗ ਕਰਦਾ ਹਾਂ।
ਮੈਂ ਇਸ ਕਠਿਨ ਰਸ- ਰਸਤੇ ਤੋਂ ਦੋ ਵਾਰ ਗਿਰਿਆ ਵੀ ਸੀ ਦੋ ਸਾਲ ਪਹਿਲਾਂ, ਤਾਂ ਇਸ ਵਾਰ ਮੈਨੂੰ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਪ੍ਰਮਾਤਮਾ ਨੇ ਮਿਹਰ ਭਰਿਆ ਹੱਥ ਬਖਸ਼ਿਆ ਹੈ। ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਬਖਸ਼ਣ। ਮੈਂ ਇਹ ਕਠਿਨ ਰਸਤੇ ਦੇ ਵਿੱਚ ਘੋੜੇ ਵੀ ਸਲਿੱਪ ਕਰਦੇ ਹਨ, ਇਹ ਰਸਤਾ ਬਹੁਤ ਕਠਿਨ ਹੈ, ਪਰ ਵਾਹਿਗੁਰੂ ਜੀ ਬਖਸ਼ਿਸ਼ ਬਖਸ਼ਿਸ਼ ਦੇ ਵਿੱਚ ਸਭ ਨੂੰ ਮਿਹਰ ਭਰਿਆ ਹੱਥ ਰੱਖ ਕੇ, ਸਭ ਦੀਆਂ ਮਿਹਰ ਭਰੀਆਂ ਹੱਥ ਰੱਖ ਕੇ ਪ੍ਰਮਾਤਮਾ ਸਭ ਨੂੰ ਅਰਦਾਸਾਂ ਵਿੱਚ ਸ਼ਾਮਿਲ ਕਰਦਾ ਹੈ। ਤੇ ਮੈਂ ਇਹ ਬਿਲੋਂਗ ਕਰਦਾ ਹਾਂ ਵੀ ਵਾਹਿਗੁਰੂ ਸਭ ਨੂੰ ਸਹੀ ਸਲਾਮਤ ਸੁੱਖ ਸ਼ਾਂਤੀ ਨਾਲ ਬਖਸ਼ ਬਲ ਬਖਸ਼ੇ।
ਸਾਡੇ ਨਾਲ ਹੋਰ ਵੀ ਕੁਝ ਹਨ ਸ਼ਰਧਾਲੂ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅੰਮ੍ਰਿਤਸਰ ਤੋਂ ਵਾਹਿਗੁਰੂ ਜੀ।
ਠੀਕ ਹੈ, ਕਿੰਨਵੀਂ ਵਾਰ ਯਾਤਰਾ ਕਰਨੇ ਹੋ ਜਾਂ ਪਹਿਲੀ ਵਾਰ ਆਏ ਹੋ?
ਇਹ ਪੱਚੀਵੀਂ ਵਾਰ ਮਹਾਰਾਜ ਨੇ ਗੁਰੂ ਸਾਹਿਬ ਦਰਸ਼ਨ ਕਰਵਾਏ।
ਠੀਕ ਹੈ, ਅੱਜ ਸੰਪੂਰਨਤਾ ਦੀ ਅਰਦਾਸ ਹੈ, ਕੀ ਕਹਿਣਾ ਚਾਹੋਗੇ?
ਮੈਂ ਤੇ ਬਸ ਇਹੋ ਹੀ ਕਹਿਣਾ ਚਾਹੁੰਦਾ ਵਾਂ, ਕਿਸੇ ਦੀ ਕੋਈ ਔਕਾਤ ਨਹੀਂ ਇੱਥੇ ਆ ਸਕੇ। ਜਿੰਨੀ ਇੱਥੇ ਤਿੰਨ ਫੁੱਟ ਤੱਕ ਬਰਫ਼ ਪਈ ਹੋਈ ਹੈ, ਇਹ ਗੁਰੂ ਸਾਹਿਬ ਬਾਂਹ ਫੜ ਕੇ ਆਪਣੇ ਆਪ ਹੀ ਲੈ ਕੇ ਆਉਣਗੇ। ਬੰਦੇ ਦੀ ਕੋਈ ਹਿੰਮਤ ਨਹੀਂ ਹੈ, ਕੋਈ ਵਾਹ ਨਹੀਂ ਹੈ। ਕੋਈ ਜੇ ਕਵੇ ਮੈਂ ਆਪਣੀ ਹਿੰਮਤ ਨਾਲ ਇੱਥੇ ਪਹੁੰਚ ਗਿਆ, ਬਿਲਕੁਲ ਰੋਂਗ ਹੈ। ਇਹ ਗੁਰੂ ਸਾਹਿਬ ਆਪ ਹੀ ਲੈ ਕੇ ਆਉਣਗੇ, ਬਾਂਹ ਫੜ ਕੇ ਲੈ ਕੇ ਆਉਣਗੇ। ਬਸ ਇਹ ਇਹੋ ਜੁਗਤੀ ਹੈ ਯਾਤਰਾ ਦੇ ਆਉਣ ਦੀ। ਗੋਬਿੰਦ ਧਾਮ ਤੋਂ ਜਿੱਥੋਂ ਵੀ ਤੁਸੀਂ ਯਾਤਰਾ ਸ਼ੁਰੂ ਕਰਨੀ ਹੈ, ਅਰਦਾਸ ਮਹਾਰਾਜ ਨੂੰ ਕਰਕੇ ਆਓ। ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਮਹਾਰਾਜ ਬਾਂਹ ਫੜ ਕੇ ਲੈ ਕੇ ਆਉਣਗੇ। ਗੁਰੂ ਸਾਹਿਬ ਦੀ ਬੇਅੰਤ ਕਿਰਪਾ ਆ। ਇਹ ਮਹਾਰਾਜ ਤੇ ਦੇਖੋ, ਮੈਨੂੰ ਤਾਂ ਕੋਈ ਇਹੋ ਜਿਹੀ ਥਾਂ ਨਹੀਂ ਲੱਗਦੀ ਜਿੱਥੇ ਇਹ ਨਾ ਹੋਣ ਹਾਜ਼ਰ ਨਾਜ਼ਰ, ਪਰ ਇਹ ਕੋਈ ਵਿਲੱਖਣ ਥਾਂ ਹੈ, ਵੱਖਰੀ ਥਾਂ ਹੈ ਜਿੱਥੇ ਮਹਾਰਾਜ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਤਪੱਸਿਆ ਕੀਤੀ ਹੈ। ਮੈਂ ਜਿਹੜੇ ਤੁਹਾਡੇ ਸੰਗਤ ਸੁਣਦੀ ਆ, ਸਾਰੀ ਸੰਗਤ ਨੂੰ ਇਹੋ ਹੀ ਕਹਿਣਾ ਚਾਹੁੰਦਾ, ਇੱਕ ਵਾਰ ਜ਼ਰੂਰ ਆ ਕੇ ਦੇਖੋ ਸੱਚਖੰਡ ਦੇ ਜੀਂਦੇ ਜੀ, ਇਹ ਜੀਂਦੇ ਜੀ ਸੱਚਖੰਡ ਦੇਖੋ। ਮਰ ਕੇ ਪਤਾ ਨਹੀਂ ਕਿੱਥੇ ਜਾਣਾ ਆ। ਇਹ ਜੀਂਦੇ ਜੀ ਸੱਚਖੰਡ ਹੈ ਜੀ, ਇੱਥੇ ਆ ਕੇ ਜ਼ਰੂਰ ਦਰਸ਼ਨ ਕਰੋ, ਜ਼ਰੂਰ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਿਲਕੁਲ, ਕਿਤੇ ਨਾ ਕਿਤੇ ਸੰਗਤਾਂ ਜੈਕਾਰੇ ਲਾਉਂਦੀਆਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੀਆਂ ਹਨ। ਅ, ਬਾਬਾ ਜੀ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਇੱਥੇ ਇੱਥੇ ਆ ਕੇ ਯਾਤਰਾ ਕਰਕੇ ਮਨ ਨੂੰ ਬਹੁਤ ਸਕੂਨ ਮਿਲਦਾ ਜੀ। ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਦਾ, ਜਿਹੜਾ ਉਹ ਬਾਬਾ ਜੀ ਸਾਨੂੰ ਲੈ ਕੇ ਆਂਦਾ ਸਾਰੀਆਂ ਸੰਗਤਾਂ ਨੂੰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਵੀਰ ਆਏ ਹੋ?
ਮੋਹਾਲੀ ਤੋਂ ਆਏ ਜੀ।
ਠੀਕ ਹੈ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ ਸੰਪੂਰਨਤਾ ਦੀ ਅਰਦਾਸ ਹੈ?
ਬਹੁਤ ਵਧੀਆ, ਲੱਕੀ ਆ ਜੀ ਆਪਾਂ, ਗੁਰੂ ਮਹਾਰਾਜ ਦੇ ਦੁਆਰੇ ਤੇ ਅਸੀਂ ਆਏ ਆ। ਸਾਰੀਆਂ ਸੰਗਤਾਂ ਸਾਡੀਆਂ ਆ ਰਹੀਆਂ, ਵਾਹਿਗੁਰੂ ਜੀ ਉਹਨਾਂ ਨੂੰ ਸੁੱਖ ਸ਼ਾਂਤੀ ਨਾਲ ਇੱਥੇ ਪਹੁੰਚਾਉਣ ਤੇ ਸਾਰੇ ਦਰਸ਼ਨ ਕਰਕੇ ਜਾਣ ਜੀ। ਹਾਂਜੀ।
ਬਿਲਕੁਲ, ਕਿਤੇ ਨਾ ਕਿਤੇ ਸੰਗਤਾਂ ਜਿਹੜੀਆਂ ਹਨ ਹੁੰਮ ਹੁਮਾ ਕੇ ਅ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਆ ਰਹੀਆਂ ਹਨ। ਅ, ਬਾਬਾ ਜੀ, ਕੀ ਕਹਿਣਾ ਚਾਹੋਗੇ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨਵਾਦ ਹੈ ਇਹਨਾਂ ਵੀਡੀਓ ਚੈਨਲ ਵਾਲਿਆਂ ਦਾ, ਇਹਨਾਂ ਦਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ। ਵਿਚਾਰਿਆਂ ਨੇ ਠੰਡ ਵੀ ਦੇਖਦੇ ਆ, ਅਸੀਂ ਤੇ ਆ ਕੇ ਦਰਸ਼ਨ ਕਰਕੇ ਚੱਲਾ ਜਾਣਾ, ਪਰ ਇਹ ਵਿਚਾਰੇ ਰਾਤ ਤੱਕ ਡਿਊਟੀਆਂ ਦਿੰਦੇ ਰਹਿੰਦੇ ਆ। ਧੰਨਵਾਦ ਸਮੂਹ ਚੈਨਲ ਟੀਮ ਦਾ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੀ ਟੀਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਅੱਜ ਜਿਹੜੀ ਸੰਪੂਰਨਤਾ ਦੀ ਅਰਦਾਸ ਹੋ ਜਾਣੀ ਹੈ ਔਰ ਅੱਜ ਮਹਾਰਾਜ ਦੇ ਕਵਾੜ ਜਿਹੜੇ ਬੰਦ ਹੋ ਜਾਣੇ ਹਨ। ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਹਨ ਔਰ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਹੁੰਮ ਹੁਮਾ ਕੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਆ ਰਹੀਆਂ ਹਨ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh. Rolling. ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਉਮਰ ਹੋਣ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਹਨ, ਬਜ਼ੁਰਗ ਜਿਹੜੇ ਹਨ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ ਆ ਰਹੇ ਹਨ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਰੀਬ ਸੱਤਰ ਪਚੱਤਰ ਸਾਲ ਉਮਰ ਹੋ ਸਕਦੀ ਹੈ ਬਜ਼ੁਰਗਾਂ ਦੀ, ਔਰ ਪਰ ਫਿਰ ਵੀ ਜਿਹੜਾ ਪਿਆਰ ਤਥਾ ਹੈ ਗੁਰਦੁਆਰੇ ਦੇ ਲਈ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੇ ਲਈ। ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਹੇਮਕੁੰਟ ਸਾਹਿਬ ਦਰਸ਼ਨਾਂ ਦੇ ਲਈ ਪਹੁੰਚੇ ਹੋ ਕਲੋਜ਼ਿੰਗ ਦੇ ਉੱਪਰ?
ਬਾਬਾ ਜੀ ਨੇ ਆਪਣੇ ਦਰਸ਼ਨ ਕਰਕੇ ਬੜੇ ਖੁਸ਼ ਹੈਗੇ ਆ। ਮੈਂ ਰਸਤੇ ਵਿੱਚ ਬੜਾ ਪ੍ਰੋਬਲਮ ਸੀਗਾ ਮੈਨੂੰ, ਸਿੰਘਾਂ ਨੇ ਬੜਾ ਹੈਲਪ ਕੀਤੀ ਮੇਰੀ ਹੈਗਾ, ਇਹ ਮੈਨੂੰ ਲੈ ਆਏ, ਦਰਸ਼ਨ ਕਰਾਤੇ ਹੈਗੇ ਉਹ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।
ਉਮਰ ਵਡੇਰੀ ਹੈ ਪਰ ਚਾਅ ਕਿੰਨਾ ਹੈ ਮਨ ਦੇ ਵਿੱਚ?
ਉਹ ਬਹੁਤ ਜ਼ਿਆਦਾ ਹੈਗਾ ਵਾ। ਬਾਬੇ ਦੇ ਦਰਸ਼ਨ ਕਰਨੇ ਮੇਨ ਸੀ, ਮਤਲਬ ਹੈਗਾ ਕਿ ਬਾਬੇ ਦਰਸ਼ਨ ਕਰਨੇ ਹੈਗੇ ਆ। ਹਾਂਜੀ ਹਾਂਜੀ, ਉਹ ਬਾਬਾ ਆਪ ਲੈ ਕੇ ਆਏ ਹੈਗੇ, ਆਪੇ ਦਰਸ਼ਨ ਕਰਾ ਰਹੇ ਹੈਗੇ, ਉਹਨਾਂ ਨੇ ਸਿੰਘ ਭੇਜ ਦਿੱਤੇ ਹੈਗੇ। ਹਾਂਜੀ, ਇਹਨਾਂ ਨੇ ਕਰਕੇ ਮੈਂ ਆ ਗਿਆ ਹੈਗਾ।
ਜਿਹੜੇ ਨੌਜਵਾਨ ਹਿੰਮਤ ਹਾਰ ਜਾਂਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹ ਤੇ ਨੌਜਵਾਨ ਤੇ ਹਿੰਮਤ ਹਾਰਨਾ ਨਹੀਂ ਚਾਹੀਦਾ ਹੈਗਾ। ਅਸੀਂ ਤਾਂ ਬੁੱਢੇ ਬੰਦੇ ਹਿੰਮਤ ਨਹੀਂ ਹਾਰ ਰਹੇ ਹੈਗੇ। ਅਸੀਂ ਚੱਲ ਪਏ ਸੀਗੇ ਹੈਗਾ ਉਹ। ਤੇ ਰਸਤੇ ਵਿੱਚ ਇਹ ਤੁਰੇ ਆ ਰਹੇ ਸੀਗੇ ਆਪਣਾ ਹੌਸਲੇ ਦੇ ਨਾਲ ਹੈਗਾ, ਤੇ ਜਦੋਂ ਥੋੜੀ ਪ੍ਰੋਬਲਮ ਸੀ ਮੁੰਡਿਆਂ ਨੂੰ, ਇੱਕ ਮਾੜਾ ਮਾੜਾ ਤਿਲਕਿਆ, ਇਹ ਮੁੰਡੇ ਉਸੇ ਵੇਲੇ ਆ ਗਏ ਹੈਗੇ ਹੈਗਾ, ਤੇ ਇਹਨਾਂ ਨੇ ਮੇਰੀ ਜਿਹੜੀ ਹੈਗੀ ਆ ਉਹ ਲੈ ਆਏ ਵੀ ਨਹੀਂ ਸਕ। ਮੈਂ ਬਹੁਤ ਧੰਨਵਾਦ ਹਾਂ ਗੁਰੂ ਗੋਬਿੰਦ ਸਿੰਘ ਜੀ ਦਾ।
ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਇੱਥੇ ਦਾ ਨਜ਼ਾਰਾ ਜਿਹੜਾ ਹੈਗਾ ਬਹੁਤ ਵਧੀਆ, ਇੱਕ ਤਰ੍ਹਾਂ ਦਾ ਸਵਰਗ ਹੀ ਹੈ। ਹਿੰਮਤ ਬੰਦੇ ਟੁੱਟਦੀ ਹੈ ਵਿੱਚ, ਬਟ ਪਰਮਾਤਮਾ ਹੈਗਾ ਵਾ, ਇਹ ਆਪਣੇ ਹੱਥ ਫੜਾਉਂਦਾ ਬੰਦੇ ਦਾ ਤੇ ਤੱਕ ਲੈ ਜਾਂਦਾ ਵਾ।